ਅੱਜ ਸਰ ਕਿਹੜੇ ਵਾਰਡ ਚ ਆਏ ਹੋ?
ਅੱਜ ਵਾਰਡ ਨੰਬਰ ਇਕਵੰਜਾ ਵਿਖੇ ਜਿਹੜਾ ਆਪਣਾ ਮੋਬਾਈਲ ਆਫਿਸ ਲਾਇਆ ਤੇ ਹਾਊਸ ਦੀ ਮੀਟਿੰਗ ਚੱਲਦੀ ਸੀ, ਜਿਹਦੇ ਕਾਰਨ ਮੈਂ ਇਸ ਮੋਬਾਈਲ ਆਫਿਸ ਵਿੱਚ ਲੇਟ ਆਇਆ।
ਜੀ।
ਅਧਿਕਾਰੀ ਮੌਜੂਦ ਸੀ ਸਾਡੇ ਸੰਗਠਨ ਦੇ ਇੰਚਾਰਜ, ਇਸ ਵਾਰਡ ਤੋਂ ਕੌਂਸਲਰ ਕੌਂਸਲਰ ਪਤੀ ਨੇ ਮੋਂਟੀ ਸਚਦੇਵਾ ਜੀ, ਉਹਨਾਂ ਨੇ ਮੇਰੀ ਗੈਰ ਮੌਜੂਦਗੀ ਵਿੱਚ ਜਿਹੜੀ ਇਹ ਸੇਵਾ ਨਿਭਾਈ ਹੈ। ਤੇ ਜਦੋਂ ਅਜੇ ਕੰਮ ਚੱਲ ਰਿਹਾ ਸੀ ਤਾਂ ਮੈਂ ਫਿਰ ਪਹੁੰਚਿਆ ਮੌਕੇ ਤੇ, ਜਿੰਨੇ ਕੰਮ ਪੈਂਡਿੰਗ ਰਹਿੰਦੇ ਸੀ ਉਹਨਾਂ ਲੋਕਾਂ ਦੀਆਂ ਸ਼ਿਕਾਇਤਾਂ ਸੁਣੀਆਂ ਨੇ। ਇੱਕ ਸ਼ਿਕਾਇਤ ਆਈ ਸੀ ਵੀ ਇਸ ਮੁਹੱਲੇ 'ਚ ਜਿਹੜਾ ਬਿਜਲੀ ਘਰ ਦੇ ਨਾਲ ਗਰਾਊਂਡ ਹੈ, ਉਹਦੇ ਵਿੱਚ ਗਲਤ ਅਨਸਰ ਰਾਤ ਨੂੰ ਬੈਠਦੇ ਨੇ, ਉਹ ਨਸ਼ਾ ਵੀ ਕਰਦੇ ਨੇ, ਜੂਆ ਵੀ ਖੇਡਦੇ ਨੇ, ਜਿੰਨੇ ਮਾੜੇ ਕੰਮ ਇਹ ਕਹਿੰਦੇ ਵੀ ਮੁਹੱਲਾ ਨਿਵਾਸੀਆਂ ਦੇ ਕਹਿਣ ਮੁਤਾਬਕ ਉੱਥੇ ਹੁੰਦੇ ਨੇ।
ਵੱਡਾ, ਹਾਂਜੀ, ਗਰਾਊਂਡ ਜੀ।
ਤੇ ਮੈਂ ਸੰਬੰਧਿਤ ਐਸਐਚਓ ਦੀ ਡਿਊਟੀ ਲਾਈ ਹੈ ਵੀ ਇਸ ਗੱਲ ਨੂੰ ਚੈੱਕ ਕਰਕੇ ਜਿਹੜੀ ਆਪਣੀ ਰਿਪੋਰਟ ਦੱਸਣ, ਤਾਂ ਕਿ ਉਹਨਾਂ ਲੋਕਾਂ ਦੇ ਖਿਲਾਫ ਜਿਹੜੀ ਹੈ ਸਖਤ ਕਾਰਵਾਈ ਕਰੀਏ। ਜਿਹੜੇ ਬੱਚੇ, ਇਹਨਾਂ ਨੂੰ ਮੈਂ ਕਿਹਾ ਵੀ ਜਿਹੜੇ ਛੋਟੇ ਬੱਚੇ ਹੋਣ, ਕਿਸੇ ਨੂੰ ਫੜਨਾ ਨਹੀਂ, ਅਰੈਸਟ ਨਹੀਂ ਕਰਨਾ, ਉਹਨਾਂ ਨੂੰ ਪਿਆਰ ਨਾਲ ਸਮਝਾ ਕੇ ਇਹ ਕਹਿਣਾ ਵੀ ਰਾਤ ਨੂੰ ਆਪਦੇ ਘਰਾਂ ਤੋਂ ਬਾਹਰ ਨਹੀਂ ਰਹਿਣਾ, ਚੰਗੇ ਕੰਮ ਕਰੋ, ਪੜ੍ਹ ਲਿਖ ਕੇ ਵੱਡੇ ਅਫਸਰ ਬਣੋ। ਪਤਾ ਨਹੀਂ ਕਿੰਨਾ ਹਾਲਾਤਾਂ ਵਿੱਚ ਤੁਹਾਡੇ ਮਾਂ ਪਿਓ ਤੁਹਾਨੂੰ ਪੜ੍ਹਾਉਂਦੇ ਨੇ ਤੇ ਉਹਨਾਂ ਦੀ ਖੂਨ ਪਸੀਨੇ ਦੀ ਕਮਾਈ ਆਪਾਂ ਨਿਅਰਥ ਨਹੀਂ ਜਾਣ ਦੇਣੀ ਤੇ ਆਪਣਾ ਜਨਮ ਸਫਲਾ ਕਰਕੇ ਮਾਂ ਬਾਪ ਦਾ ਨਾਮ ਉੱਚਾ ਕਰਨਾ।
ਮੇਨ ਮੁੱਦੇ ਕਿਹੜੇ ਅੱਗੇ ਆ ਰਹੇ ਤੁਹਾਡੇ?
ਜ਼ਿਆਦਾ ਇਹ ਗਰੀਬ ਏਰੀਆ, ਬਿਜਲੀ ਦੇ ਮੁੱਦੇ ਵੀ ਆਏ ਨੇ, ਸਫਾਈ ਨੂੰ ਲੈ ਕੇ ਨੇ, ਕੁਝ ਨੌਕਰੀਆਂ ਨੂੰ ਲੈ ਕੇ ਨੇ ਤੇ ਕੁਝ ਡਿਵੈਲਪਮੈਂਟ ਨੂੰ ਲੈ ਕੇ, ਜਿਵੇਂ ਲਾਈਟਾਂ, ਸਟਰੀਟ ਲਾਈਟਾਂ ਨਹੀਂ ਜਗਦੀਆਂ, ਹੋਰ ਇੱਕਾ ਦੁੱਕਾ ਪਰਿਵਾਰਕ ਰੌਲੇ ਜਿਵੇਂ ਆਮ ਰੋਜ਼ਮਰਾ 'ਚ ਹੁੰਦੇ ਨੇ, ਉਹੇ ਜਿਹੇ ਮਸਲੇ ਅੱਜ ਆਏ ਸੀ ਤੇ ਲਗਭਗ ਸਾਰੇ ਮਸਲੇ ਇਹਦੇ ਵਿੱਚ ਨੱਬੇ ਪਰਸੈਂਟ ਜਿਹੜੇ ਹੱਲ ਹੋਏ ਨੇ ਤੇ ਅਧਿਕਾਰੀਆਂ ਨੂੰ ਜਿਹੜੀਆਂ ਲੋੜੀਂਦੀਆਂ ਜਿਹੜੀਆਂ ਦਿਸ਼ਾ ਨਿਰਦੇਸ਼ ਨੇ ਉਹ ਦਿੱਤੇ ਗਏ ਨੇ। ਤੇ ਰੂਟੀਨ ਇਹਦੀ ਚੈੱਕਅਪ ਵੀ ਕਰਾਂਗੇ ਵੀ ਜਿਹੜੇ ਕੰਮ ਮੋਬਾਈਲ ਆਫਿਸ ਵਿੱਚ ਆਏ ਸੀ ਕੀ ਉਹ ਹੱਲ ਹੋਏ ਜਾਂ ਨਹੀਂ ਹੋਏ, ਜੇ ਹੋ ਗਏ ਤਾਂ ਧੰਨਵਾਦ, ਨਹੀਂ ਹੋਏ ਤਾਂ ਕਿਉਂ ਨਹੀਂ ਹੋਏ, ਉਹਦੀ ਜਵਾਬਦਾਰੀ ਹੋਊ।
ਤੁਹਾਡੇ ਵੱਲੋਂ ਇੱਕ ਮੇਨ ਕੀਤਾ ਗਿਆ ਵੀ ਜਿਨ੍ਹਾਂ ਦੇ ਪੈਨਸ਼ਨਾਂ ਨਹੀਂ ਲੱਗ ਰਹੀਆਂ, ਉਹਨਾਂ ਦਾ ਤੁਸੀਂ ਵਾਰ-ਵਾਰ ਕਹਿ ਰਹੇ ਹੋ ਵੀ ਸਾਡੇ ਦਫ਼ਤਰ ਦੇ ਵਿੱਚ ਕਰਾਓ ਫਾਰਮ।
ਜਿਹੜੇ ਬੰਦੇ ਦੀ ਪੈਨਸ਼ਨ ਨਹੀਂ ਲੱਗਦੀ ਉਹ ਮੇਰੇ ਦੁੱਗਰੀ ਵਾਲੇ ਆਫਿਸ ਦੇ ਵਿੱਚ ਆ ਸਕਦੇ ਨੇ, ਜਾਂ ਸਾਡੇ ਹਰੇਕ ਵਾਰਡ ਵਿੱਚ ਕੌਂਸਲਰ ਸਾਹਿਬਾਨਾਂ ਦੇ ਦਫ਼ਤਰਾਂ ਦੇ ਵਿੱਚ ਸਟਾਫ ਬੈਠਾ, ਉਹ ਆ ਕੇ ਫਾਰਮ ਭਰ ਦੇਣ। ਇੱਕ ਦੋ ਡੇਢ ਮਹੀਨੇ ਦੇ ਵਿੱਚ ਵਿੱਚ ਜਿਹੜੀ ਇਹਨਾਂ ਨੂੰ ਪੈਨਸ਼ਨ ਲਵਾ ਕੇ ਇਹਨਾਂ ਨੂੰ ਜੀਵਨ ਦਾ ਨਿਰਵਾਹ ਕਰਨ ਦੇ ਵਿੱਚ ਜਿਹੜਾ ਕਾਬਲ ਬਣਾਵਾਂਗੇ। ਜੇ ਕੋਈ ਇਸ ਮਾਧਿਅਮ ਰਾਹੀਂ ਮੈਂ ਕਹਿਣਾ ਕੋਈ ਵਿਧਵਾ ਭੈਣ ਹੋਵੇ, ਕੁਦਰਤ ਮਹਾਰਾਜ ਕਰੇ ਵੀ ਕੋਈ ਵਿਧਵਾ ਨਾ ਹੋਵੇ, ਜੇ ਕੋਈ ਕੁਦਰਤ ਦੀ ਮਾਰ ਪੈਂਦੀ ਹੈ, ਵਿਧਵਾ ਕੋਈ ਸਾਡੀ ਧੀ ਹੈ, ਭੈਣ ਹੈ, ਬੱਚੀ ਹੈ, ਚਾਰ ਹਜ਼ਾਰ ਰੁਪਈਏ ਦੀ ਜਿਹੜੇ ਉਹਦੇ ਨਾਬਾਲਗ ਬੱਚੇ ਨੇ ਉਹਨਾਂ ਦੀ ਸਕੀਮ ਹੈ, ਉਹਦੀ ਵੀ ਮੇਰੇ ਫਾਰਮ ਦਫ਼ਤਰ ਜਾ ਕੇ ਫਾਰਮ ਭਰ ਸਕਦੇ ਨੇ। ਚਾਰ ਹਜ਼ਾਰ ਪੜ੍ਹਨ ਵਾਲੇ ਬੱਚਿਆਂ ਨੂੰ ਜਿਹੜੀ ਹੈ ਉੱਥੇ ਪੈਨਸ਼ਨ ਉਹਨਾਂ ਨੂੰ ਵੀ ਲਵਾ ਕੇ ਦਿਆਂਗੇ, ਉਸ ਭੈਣ ਦੀ ਵੀ ਵਿਧਵਾ ਪੈਨਸ਼ਨ ਲਵਾਵਾਂਗੇ ਤਾਂ ਕਿ ਆਪਣਾ ਜੀਵਨ ਦਾ ਨਿਰਵਾਹ ਬੜੇ ਸੁਚੱਜੇ ਤੇ ਢੰਗ ਨਾਲ ਕਰ ਸਕੇ।
ਠੀਕ ਹੈ ਜੀ। ਕੀ ਨਾਮ ਹੈ ਜੀ?
ਮੇਰਾ ਨਾਮ ਕਮਲ ਚੰਦ ਹੈ ਜੀ, ਮੈਂ ਡਾਕਟਰ ਅੰਬੇਦਕਰ ਨਗਰ ਦਾ ਨਿਵਾਸੀ ਹਾਂ ਤੇ ਅੱਜ ਐਮਐਲਏ ਸਾਹਿਬ ਤੇ ਸਾਡੇ ਬਹੁਤ ਸਤਿਕਾਰਯੋਗ ਕੌਂਸਲ ਸਾਹਿਬ ਮੌਂਟੀ ਸਾਹਿਬ ਇਕਵੰਜਾ ਨੰਬਰ ਵਾਰਡ ਦੇ ਆਏ ਨੇ ਤੇ ਇਹਨਾਂ ਨੇ ਮੌਕੇ ਤੇ ਆਇਆ ਮੋਬਾਈਲ ਜਿਹੜੀ ਹੈ ਗੱਡੀ ਹੈ, ਇਨ ਹਮ ਮ- ਦਫ਼ਤਰ ਹੈ, ਤੇ ਉਹਨਾਂ ਸਾਰੇ ਅਫਸਰ ਮੌਜੂਦ ਸੀਗੇ, ਐਮਐਲਏ ਸਾਹਿਬ ਵੀ ਮੌਜੂਦ ਸੀਗੇ।
ਜੀ, ਅੱਜ ਐਮਐਲਏ
ਉਹਨਾਂ 'ਚ ਕਾਫੀ ਜਿਹੜੇ ਬਿੱਲ ਸੀਗੇ, ਵੱਡੇ ਵੱਡੇ ਬਿੱਲ ਆਏ ਸੀਗੇ, ਜਿਹੜੇ ਅ, ਕਈ ਅ, ਮੁਸੀਬਤਾਂ ਕਾਰਨ ਲੋਕਾਂ ਨੇ ਭਰੇ ਨਹੀਂ ਸੀਗੇ, ਪਰ ਉਹ ਅੱਜ ਦੀ ਅੱਜ ਕੁਝ ਮਾਫ ਕੀਤੇ ਗਏ ਨੇ, ਕੁਝ ਕਿਸ਼ਤਾਂ ਕੀਤੀਆਂ ਗਈਆਂ ਨੇ। ਹੋਰ ਕਈ ਵੀ ਜਿਹੜੇ ਹੈ ਰਾਸ਼ਨ ਕਾਰਡ ਦਾ ਮਸਲਾ ਸੀਗਾ, ਪੈਨਸ਼ਨਾਂ ਦਾ ਮਸਲਾ ਸੀਗਾ, ਕਈ ਪੁਲਿਸ ਥਾਣਿਆਂ ਦਾ ਮਸਲਾ ਸੀਗਾ, ਉਹ ਸਾਰੇ ਮਸਲੇ ਅੱਜ ਹੱਥੋਂ ਹੱਥ ਉਹਨਾਂ ਨੇ ਕਲੀਅਰ ਕੀਤੇ ਆ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਮੌਂਟੀ ਸਾਹਿਬ ਜੀ ਦਾ ਤੇ ਐਮਐਲਏ ਸਾਹਿਬ ਜੀ ਦਾ, ਜਿਨ੍ਹਾਂ ਨੇ ਮੌਕੇ ਤੇ ਆ ਕੇ ਸਾਡਾ ਇਹ ਨਿਵਾਰਨ ਕੀਤਾ ਹੈ।
ਜਿਹੜੀ ਮੋਬਾਈਲ ਬੈਨ ਚਲਾਈ ਗਈ ਹੈ, ਫਾਇਦੇਮੰਦ ਕਹਿ ਸਕਦੇ ਹਾਂ?
ਇਹ ਬਿਲਕੁਲ ਫਾਇਦੇਮੰਦ ਹੈ, ਕਿਉਂਕਿ ਇੱਥੇ ਸਾਰੇ ਦਫ- ਅ, ਦਫ਼ਤਰਾਂ ਦੇ ਅਫਸਰ ਮੌਕੇ ਤੇ ਗੱਲ ਸੁਣਦੇ ਨੇ ਤੇ ਮੌਕੇ ਤੇ ਨਿਵਾਰਨ ਹੋ ਜਾਂਦਾ ਹੈ। ਇਸ ਤੋਂ ਵੱਡੀ ਸਹੂਲਤ ਕੀ ਵੱਡ- ਹੋ ਸਕਦੀ ਹੈ?
ਠੀਕ ਹੈ ਜੀ। ਮੋਂਟੀ ਜੀ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਦਾ, ਜਿਨ੍ਹਾਂ ਨੇ ਅੱਜ ਮੇਰੇ ਵਾਰਡ ਨੰਬਰ ਇਕਵੰਜਾ 'ਚ ਆਪਣਾ ਮੋਬਾਈਲ ਦਫ਼ਤਰ ਲੈ ਕੇ ਆਏ ਨੇ ਤੇ ਇੱਥੇ ਮੌਕੇ ਤੇ ਹੀ ਸਾਰੇ ਹੀ ਜਿਹੜੇ ਅਫਸਰ ਸਾਹਿਬਾਨਾਂ ਨੂੰ ਹਦਾਇਤਾਂ ਸੀ ਵੀ ਆ ਜਾਓ, ਕਿਸੇ ਦਾ ਕੋਈ ਵੀ ਕੰਮ ਪਹਿਲ ਦੇ ਆਧਾਰ ਤੇ ਹੋਇਆ। ਤੁਸੀਂ ਦੇਖਿਆ ਹੋਣਾ ਕਿ ਬਿਜਲੀ ਦਾ ਬਹੁਤ ਬਿੱਲ ਦੇ ਬਹੁਤ ਜ਼ਿਆਦਾ ਕਹਿੰਦਾ ਕੋਈ ਕੰਪਲੇਂਟਾਂ ਸੀ, ਉਹ ਅਫਸਰਾਂ ਨੂੰ, ਐਸਡੀਓ ਸਾਹਿਬ ਵੀ ਸਾਡੇ ਆਏ ਸੀ, ਉਹਨਾਂ ਨੂੰ ਕਹਿ ਦਿੱਤਾ ਗਿਆ ਵੀ ਜੇ ਬਿੱਲ ਵੱਧ ਹੈ ਤਾਂ ਉਹਨੂੰ ਘੱਟ ਕੀਤਾ ਜਾਵੇ, ਨਹੀਂ ਤਾਂ ਕਿਸ਼ਤਾਂ ਕਰਕੇ ਲੋਕਾਂ ਨੂੰ ਇਹਦੀ ਸਹੂਲਤ ਦਿੱਤੀ ਜਾਵੇ ਜੀ।
ਤੁਹਾਡੇ ਵੱਲੋਂ ਇਦਾਂ ਦੇ ਉਪਰਾਲੇ ਹੋਰ ਵੀ ਕਰਾਏ ਜਾਣਗੇ ਸਿੱਧੂ ਜੀ ਵੱਲੋਂ?
ਦੇਖੋ ਜੀ, ਇਹਨਾਂ ਦੇ ਆਸ਼ੀਰਵਾਦ ਨਾਲ ਇਹੋ ਜਿਹੇ ਉਪਰਾਲੇ ਹੁੰਦੇ ਰਹਿਣਗੇ, ਕਿਉਂਕਿ ਸਾਨੂੰ ਅਸੀਂ ਆਪਣੇ ਹ- ਆਤਮਨਗਰ ਹਲਕੇ ਨੂੰ ਇੱਕ ਨੰਬਰ ਹਲਕਾ ਬਣਾਉਣਾ ਪੰਜਾਬ 'ਚ। ਅਸੀਂ ਐਮਐਲਏ ਸਾਹਿਬ ਦੀ ਟੀਮ ਦਾ ਹਿੱਸਾ ਵਾਂ ਤੇ ਅਸੀਂ ਇਹੋ ਜਿਹੇ ਉਪਰਾਲੇ ਕਰਦੇ ਰਵਾਂਗੇ ਜੀ।
ਠੀਕ ਹੈ ਜੀ।